ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵੀਰ ਜੀ।
ਚਲੋ ਕਿਵੇਂ ਰਿਹਾ ਫਿਰ, ਵੇਖ ਗਿਆ ਮਾਲ ਸਾਰਾ?
ਵੇਖ ਗਿਆ ਵੀਰ ਜੀ, ਸਾਰੀਆਂ ਵੇਖ ਗਿਆ।
ਚਲੋ
ਦੋ ਮੱਝਾਂ ਹੋਰ ਵੇਚੀਆਂ ਤੁਹਾਡੀ ਵੀਡੀਓ ਦੇ ਐਵੇਂ ਕਿ ਭਾਅ ਨਾਲ ਹੀ।
ਠੀਕ ਹੈ। ਚਲੋ ਭਾਅ ਨਾਲ ਹੀ ਹੈ ਨਾ ਜੀ, ਭਾਅ ਸਭ ਕਾ ਮਾਲ ਦਾ ਵੇਖਣਾ ਹੀ ਹੈ ਫਿਰ ਕਿ ਨਹੀਂ। ਤੇ ਅੱਜ ਫਿਰ ਵੀਰ ਜੀ ਕਿੰਨੀ ਆ?
ਉਦਣ ਹੀ ਮੇਰਾ ਹਾਲ ਤੁਸੀਂ ਚਾਟੀ ਮਿੰਟ ਵੀ ਨਹੀਂ ਗਏ ਹੋਣੇ, ਜੋੜਾ ਉਸ ਵੇਲੇ ਲਦਾਤਾ
ਮੈਨੂੰ ਪਤਾ ਮੇਰੇ ਉਹ ਕਿੱਥੇ ਗਈਆਂ ਫਿਰ? ਤੋਕੜਾ ਸੀ ਨਾ ਮਈਆਂ।
ਮਾਨਸੇ।
ਅੱਛਾ ਮਾਨਸੇ ਗਈਆਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਗੱਬਣ ਗਾਂ ਤੇ ਤੋਕੜ ਗੱਬਣ।
ਚਲੋ ਚਲੋ ਵਧੀਆ। ਅੱਜ ਤਿੰਨ ਹੈ ਜੀ ਅਜੇ?
ਅੱਜ ਤਿੰਨ ਸੀ।
ਠੀਕ ਆ,
ਹਾਂਜੀ,
ਕਰੋ ਫਿਰ ਸ਼ੁਰੂ। ਇਹ ਸੂਈ ਸੂਈ ਹੈ ਜੀ?
ਇਹ ਸੂਈ ਵੀਰ ਜੀ, ਵੱਛੀ ਬਹੁਤ ਚੰਗੀ ਮਗਰ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਵੀਹ ਤੋਂ ਪੰਜੀ ਦਿਨ ਮਹੀਨਾ ਲੱਗ ਗਿਆ ਜੇ, ਸਿਰ ਨਹੀਂ ਰੇ।
ਮੱਛੀ ਬਹੁਤ ਸੋਹਣੀ ਹੈ ਨਾ।
ਹਾਂਜੀ, ਸਿਰ ਦਗਾਉਣ ਵਾਲੇ ਜੇ।
ਹੂੰ ਬਿਲਕੁਲ ਬਿਲਕੁਲ। ਕਿੰਨਾ ਵੀਰ ਜੀ ਦੁੱਧ ਇਸ ਟਾਈਮ ਤਿਆਰ ਆ?
ਜਿਹੜਾ ਤਿਆਰ ਵੀ ਸਤਾਰਾਂ ਕਿਲੋ ਦੁੱਧ ਹੈਗਾ ਇਹਦੇ ਥੱਲੇ।
ਸਤਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ,
ਖੋਲੋ ਖੋਲੋ ਜੀ। ਸੂਆ ਦੂਜਾ ਹੋਊਗਾ ਜੀ?
ਸੂਆ ਵੀਰ ਜੀ ਦੂਜਾ ਸੂਈ ਐਤਕੀ।
ਦੂਜਾ ਸੂਆ ਜੀ, ਤੇ ਵੱਡੀ ਬੈੜ ਆ।
ਥੋੜੀ ਕਿ ਚਲੋ ਫਿੱਕੀ, ਪਰ ਸ਼ਕਲ ਸ਼ੁਕਲ ਬਹੁਤ ਚੰਗੀ, ਜਰਸੀ ਕਰੋਸ ਜੀ ਚ ਆਉਂਦੀ ਜੇ।
ਆ ਹੂੰ ਬਿਲਕੁਲ ਠੀਕ ਆ। ਬਾਕੀ ਵੈਸੇ ਵੱਛੀ ਬਹੁਤ ਸੋਹਣੀ ਆ ਗਈ ਆ, ਕੱਟ ਵਾਲਾ ਲੈਵਾ ਸੋਹਣਾ ਕਰ।
ਹਾਂਜੀ,
ਇੱਕ ਇੱਕ ਮਿੰਟ ਖੜਾਇਆ ਜੀ, ਖੜਾਇਆ ਜੀ ਇੱਥੇ। ਆ ਜਾਓ, ਚੁਆਇਆ ਵਧੀਆ।
ਇੱਕ ਨੰਬਰ ਦਾ ਚਵਾਬ, ਥਣਾ ਦੀ ਗਾਰੰਟੀ ਆਪਣੀ ਵੀਰ ਫੁੱਲ ਹੋਊਗੀ।
ਠੀਕ ਹੈ ਠੀਕ, ਆ ਜਾਓ ਆ ਜਾਓ ਆ ਜਾਓ। ਬਸ ਠੀਕ ਹੈ, ਬਿਲਕੁਲ ਬਿਲਕੁਲ।
ਬੂਥੀ ਬਾਥੀ ਬਹੁਤ ਚੰਗੀ ਵਿੱਚ, ਮਗਰ ਹੀਰਾ ਵਾ ਬਾਕੀ।
ਹਾਂ ਵੱਛੀ ਨਾਲ ਹੀ ਹੈ ਕਿ ਨਹੀਂ?
ਹਾਂਜੀ,
ਤੇ ਜੇ ਵੱਛੀ ਲਾ ਲੈਂਦੇ ਫਿਰ ਗਾਂ ਦਾ ਔਖਾ ਹੋ ਜਾਂਦਾ। ਬਾਕੀ ਵੱਛੀਆਂ ਵੱਛੀ ਵੇਖੋ ਪੂਰੀ ਆਰਾਮ, ਵੱਛੀ ਬਹੁਤ ਸੰਭਾਲ।
ਵਸ਼ੀ ਵੀਰ ਜੀ ਦਸ ਪੰਦਰਾਂ ਹਜ਼ਾਰ ਦੀ ਰੱਖਦੇ, ਮੈਂ ਵਸ਼ੀ ਵੀਹ ਹਜ਼ਾਰ ਦੀ, ਦਸ ਹਜ਼ਾਰ ਦੀ ਤੁਹਾਨੂੰ ਕਿੱਦਾਂ ਛੱਡ ਦਈਏ।
ਹਾਂਜੀ ਬਜਾਏ ਜੀ ਕੰਮ।
ਹਾਂਜੀ, ਜੈ ਜੀ ਵੀਰ ਸੱਤਰ ਦੀ ਦੇ ਦੀ, ਪੈਂਹਠ ਹਜ਼ਾਰ ਦੀ ਦੇਣੀ ਵੀਰ।
ਹਾਂਜੀ ਕਰ ਦਿਓ ਮਾਨਤਾ ਜਿਹਨਾਂ ਨੂੰ। ਨਹੀਂ ਠੀਕ ਹੈ ਬਿਲਕੁਲ ਜੈ ਜੀ।
ਵਸ਼ੀ ਕੋਈ ਦਸ ਹਜ਼ਾਰ ਦੀ ਛੱਡ ਜੇ, ਅੱਜ ਵੀ ਰੱਖਾਂਗੇ।
ਨਹੀਂ ਠੀਕ ਹੈ, ਜੈ ਜੀ ਇਹ ਕੰਮ।
ਹਾਂਜੀ,
ਚਲੋ ਇਹ ਵੀ ਤਾਜੀ ਸੂਈ,
ਇਹ ਵੀ ਤਾਜੀ ਸੂਈ ਵੀਰ ਜੀ, ਇਹ ਪਹਿਲਾ ਸੂਆ ਚੋਗੀ ਜੇ ਮੂੰਹ।
ਪਹਿਲਾ ਸੂਆ ਹੀ ਹੈ ਜੀ? ਅੱਛਾ ਚਾਰ ਦੰਦ ਦਾ, ਠੀਕ ਹੈ।
ਹਾਂਜੀ,
ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਤੇਰਾਂ ਕਿਲੋ ਦੁੱਧ ਨੈਟ ਹੈਗਾ ਜੀ।
ਤੇਰਾਂ ਕਿਲੋ ਦੁੱਧ ਨੈਟ ਹੈਗਾ ਤਿਆਰ। ਲਓ ਜੀ, ਕਰੋਸਟਾ ਵੈੜ ਤੋਰੋ ਇਹ ਵੀ, ਇਹਦੇ ਮਗਰ ਅੱਛਾ ਆ ਗਿਆ।
ਹਾਂਜੀ, ਇਹਦੇ ਮਗਰ ਵੱਛਾ ਜੀ। ਹਾਂਜੀ ਹਾਂਜੀ,
ਚੁਆਈ ਜੋ ਬਿਲਕੁਲ ਵਧੀਆ।
ਐਨ ਇੱਕ ਨੰਬਰ ਵੀ। ਚਵਾਈ ਦੇ ਥਣਾ ਦੀ ਗਾਰੰਟੀ ਹੋਊ, ਦੁੱਧ ਆਪਣਾ ਦੋ ਟਾਈਮ ਚਵਾਲੇ ਕੋਈ।
ਠੀਕ ਹੈ ਠੀਕ ਹੈ। ਆ ਦੁੱਧ ਹਜੇ ਵਧੂਗੀ ਹਜੇ ਹੋਰ ਨਾਲੇ।
ਹਾਂਜੀ,
ਠੀਕ ਹੈ, ਆ ਜਾਓ ਆ ਜਾਓ, ਲਿਆਓ ਆ ਜਾਓ। ਬਸ ਠੀਕ ਹੈ। ਇਹਦਾ ਮੁੱਲ ਵੀਰ ਜੀ ਫਿਰ
ਇਹ ਵੀਰ ਜੀ ਪਚਵੰਜਾ ਦੀ ਦੇ ਦਈਏ,
ਪਚਵੰਜਾ ਹਜ਼ਾਰ ਦੀ। ਹੋਰ ਜਾਣ ਦਿਓ।
ਇਹ ਸੰਤਾਲੀ ਹਜ਼ਾਰ ਦੀ ਯੈਸ ਨੋ ਹੀ ਦੇਣੀ ਆਪਾਂ।
ਨਹੀਂ ਠੀਕ ਹੈ, ਯੈਸ ਨੋ ਠੀਕ ਹੈ, ਜੈ ਜੀ ਇਹ ਕੰਮ।
ਹਾਂਜੀ, ਜੈ ਜੀ।
ਹਾਂ ਚਲੋ ਆ ਮੈਂ ਗੱਭਣਾ ਕਿ ਤੋਕੜਾ?
ਇਹ ਵੀਰ ਜੀ ਉਹ ਸੱਜਰ ਮੱਝ ਜੇ, ਮਗਰ ਕੱਟਾ ਜੇ।
ਅੱਛਾ ਆ ਵਾ ਕੱਟਾ ਮਗਰ ਆ ਗਿਆ।
ਹਾਂਜੀ, ਇਹਦੇ ਥੱਲੇ ਵੀਰ ਜੀ ਅੱਠ ਕਿਲੋ ਬੋਲਾ ਜੇ, ਅੱਜ ਪੰਜਵਾਂ ਪੰਜਵਾਂ ਦਿਨ ਜੇ ਇਹਨੂੰ ਸੂਈ ਨੂੰ।
ਕਿੰਨਾ ਦੁੱਧ ਤਿਆਰ ਆ ਵੀਰ ਜੀ? ਅੱਛਾ ਅੱਠ ਕਿਲੋ ਬੋਲਾ ਹੀ ਆ, ਠੀਕ ਆ।
ਹਾਂਜੀ,
ਕਿੰਨਾ ਕਰ ਜੂ ਬਾਈ ਜੀ ਦੁੱਧ ਫਿਰ ਇਹ?
ਇਹ ਵੀਰ ਜੀ ਦਸ ਬਾਰਾਂ ਕਿਲੋ ਦਈ ਜਾਊਗੀ।
ਦਸ ਬਾਰਾਂ ਕਿਲੋ ਕਰ ਜੂ ਹਨਾ।
ਹਾਂਜੀ,
ਹਾਂ ਦੁੱਧ ਵਾਲੀ ਆ ਮੈਂ। ਆ ਜਾਓ ਜੀ ਆ ਜਾਓ, ਬੜਾ ਮੂੰਹ ਮੈਂ ਚੈੱਕ ਕਰਾ ਦਿਓ ਬੜਾ ਛੇਕ।
ਹਾਂ,
ਵਾਹ ਠੀਕ ਹੈ, ਆ ਜਾਓ। ਬਸ ਠੀਕ ਆ।
ਇਹਦਾ ਮੁੱਲ ਜੀ ਫਿਰ
ਇਹ ਵੀ ਜੀ ਸਤਾਹਠ ਹਜ਼ਾਰ ਦੀ ਦੇਣੀ ਆ ਆਪਾਂ ਬਸ।
ਸਤਾਹਠ ਹਜ਼ਾਰ ਜੀ।
ਹਾਂਜੀ,
ਚਲੋ ਦੋ ਹੋਰ ਜਾਣ ਦਿਓ, ਪੈਂਹਠ ਹਜ਼ਾਰ ਜਾਣ ਦਿਓ ਬਸ, ਜਾਣ ਦਿਓ।
ਜਾਣ ਦੋ ਫਿਰ ਹੁਣ।
ਠੀਕ ਆ। ਲਓ ਜੀ, ਬਸ ਤਿੰਨ ਹੀ ਹੈ ਜੀ,
ਹਾਂਜੀ, ਤਿੰਨ ਹੀ ਵੀਰ ਜੀ, ਦੋ ਵੇਚ ਗਈਆਂ ਮੱਝਾਂ ਤੁਹਾਡੇ ਆਉਣ ਤੋਂ ਪਹਿਲਾਂ।
ਤਿੰਨ ਪਸ਼ੂ ਜੀ। ਹਾਂ ਬਸ, ਚਲੋ ਜਿਹਨੇ ਵੀ ਆਣਾ ਇੱਥੇ ਆਓ ਆ ਨਾ ਜੀ।
ਹਾਂਜੀ, ਤਸੱਲੀ ਕਰੇ ਆਪਣੀ ਕੋਈ ਆਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌਂ ਨੰਬਰ ਜੇ ਆਪਣਾ।
ਨੰਬਰ ਬੋਲ ਦਿਓ ਜੀ ਆਪਣਾ। ਠੀਕ ਆ, ਤੇ ਸ਼ਹਿਰ ਅੰਮ੍ਰਿਤਸਰ ਜੀ।
ਹਾਂਜੀ, ਸ਼ਹਿਰ ਅੰਮ੍ਰਿਤਸਰ ਜੀ, ਗੋਲਡਨ ਗੇਟ ਤੋਂ ਡੇਢ ਕਿਲੋਮੀਟਰ ਘਰ ਜੇ ਆਪਣਾ, ਪਿੰਡ ਸੁਲਤਾਨਵਿੰਡ ਵੱਜਦਾ ਹੀ ਉਹਦਾ।
ਠੀਕ ਹੈ ਜੀ, ਠੀਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।